ਧੰਨ ਧੰਨ ਜੁਗੋ ਜੁਗ ਅਟਲ ਪਰਮੇਸ਼ਰ ਰੂਪ ਸ਼ਬਦ ਸਰੂਪ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋਰਠ ਰਾਗ ਦੇ ਵਿੱਚ ਇਹ ਪਾਵਨ ਪਵਿੱਤਰ ਸ਼ਬਦ ਭਗਤ ਰਵਿਦਾਸ ਸਾਹਿਬ ਜੀ ਦਾ ਹੈ, ਜਿਸ ਵਿੱਚ ਬਖਸ਼ਿਸ਼ ਕਰ ਰਹੇ ਹਨ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਪਾਵਨ ਸ਼ਬਦ ਵਿੱਚ ਬਖਸ਼ਿਸ਼ ਕੀਤੀ ਹੈ ਕਿ ਮਨੁੱਖ ਦੇ ਅੰਦਰ ਭਰਮ ਬਣਿਆ ਰਹਿੰਦਾ ਹੈ, ਮੈਂ ਪਰਮਾਤਮਾ ਤੋਂ ਵੱਖਰਾ ਹਾਂ, ਰੱਬ ਹੋਰ ਏ ਤੇ ਮੈਂ ਹੋਰ ਹਾਂ। ਸੱਚੇ ਪਾਤਸ਼ਾਹ ਮਹਾਰਾਜ ਬਾਣੀ 'ਚ ਕਹਿੰਦੇ ਨੇ, ਜਿੰਨੇ ਵੀ ਜੀਵ ਨੇ ਪਰਮੇਸ਼ਰ ਤੋਂ ਬਣੇ ਨੇ ਤੇ ਉਸੇ ਦਾ ਹੀ ਰੂਪ ਨੇ ਤੇ ਸਾਰਿਆਂ ਵਿੱਚ ਵਸਦਾ ਹੈ। ਹਾਂ, ਇੱਕ ਗੱਲ ਜ਼ਰੂਰ ਏ ਕਿ ਬੰਦੇ ਨੇ ਕਦੀ ਹੰਕਾਰ ਦੇ ਵਿੱਚ ਪੈ ਕੇ ਇਹ ਨਹੀਂ ਆਖਣਾ ਮੈਂ ਹੀ ਰੱਬ ਹਾਂ। ਦੁਨੀਆ ਤੇ ਕੁਝ ਐਸੇ ਪੀਰ ਫਕੀਰ ਹੋਏ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਅਸੀਂ ਰੱਬ ਦਾ ਹੀ ਸਰੂਪ ਹਾਂ, ਕਿਉਂਕਿ ਜਦੋਂ ਥੋੜ੍ਹਾ ਉਹਨਾਂ ਦੀ ਆਤਮਿਕ ਅਵਸਥਾ ਉੱਚੀ ਹੋ ਗਈ ਤੇ ਉਹਨਾਂ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ। ਪਰ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿੱਚ ਕਿਤੇ ਵੀ ਹਉ ਵਾਲੀ ਗੱਲ ਨਹੀਂ ਆ। ਸਾਰੇ ਥਾਵਾਂ ਤੇ ਇਹੋ ਹੀ ਲਿਖਿਆ ਹੈ ਕਿ ਮਹਾਰਾਜ ਤੂੰ ਹੀ ਤੂੰ ਵਰਤਦਾ ਹੈ, ਸਾਰਾ ਤੇਰਾ ਹੀ ਰੂਪ ਹੈ। ਤੇ ਭਗਤ ਕਬੀਰ ਸਾਹਿਬ ਜੀ ਨੇ ਜੋ ਬਚਨ ਕੀਤੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਵੀ ਮੈਂ ਤੇਰਾ ਨਾਮ ਲੈਂਦਾ ਤੇਰਾ ਰੂਪ ਹੋ ਗਿਆ। ਇਹ ਨਹੀਂ ਆਖਿਆ ਕਿ ਪਰਮੇਸ਼ਰ ਮੈਂ ਪਰਮੇਸ਼ਰ ਰੂਪ ਹਾਂ ਜਾਂ ਮੈਂ ਹੀ ਪਰਮੇਸ਼ਰ ਆ, ਇਹ ਨਹੀਂ ਕਿਤੇ ਆਖਿਆ। ਹਾਲਾਂਕਿ ਗੀਤਾ ਦੇ ਵਿੱਚ ਵੀ ਜਿਹੜੇ ਕ੍ਰਿਸ਼ਨ ਜੀ ਦੇ ਬਚਨ ਲਿਖੇ ਮਿਲਦੇ ਉਹ ਹੀ ਆ, ਉਹ ਇਹ ਕਹਿੰਦੇ ਕਿ ਸਾਰੇ ਥਾਵਾਂ ਤੇ ਮੈਂ ਹੀ ਆ, ਸਾਰੇ ਮੇਰੇ ਸਰੂਪ ਆ। ਪਰ ਮਹਾਰਾਜ ਨੇ ਬਾਣੀ ਵਿੱਚ ਆਖਿਆ ਕਿ ਇਹੋ ਕਹਿਣਾ ਪਰਮਾਤਮਾ ਤੂੰ ਹੈ, ਸਾਰੇ ਤੇਰਾ ਸਰੂਪ ਹੈ ਤੇ ਤੂੰ ਤੂੰ ਕਰਦੇ ਉਹਦੇ 'ਚ ਹੀ ਲੀਨ ਹੋ ਜਾਣਾ। ਇੱਥੇ ਇਹ ਜਿਹੜਾ ਬੰਦੇ ਨੂੰ ਭਰਮ ਹੈ ਕਿ ਮੈਂ ਵੱਖਰਾ ਹਾਂ ਜਾਂ ਮੈਂ ਉਹਦਾ ਰੂਪ ਹਾਂ, ਇੰਜ ਨਾ ਆਖੇ, ਸਗੋਂ ਕਹਿੰਦੇ ਪਰਮਾਤਮਾ ਜਿਹੜਾ ਹੈ ਉਹਨੂੰ ਮਿਲਣ ਲੱਗਿਆਂ ਜਦੋਂ ਹਉਮੈ ਬੰਦਾ ਛੱਡਦਾ ਹੈ, ਜਬ ਹਮ ਹੋਤੇ, ਜਦੋਂ ਮੈਂ ਮੇਰੀ ਕਰਦਾ ਕਿ ਮੈਂ ਕੁਝ ਹਾਂ, ਤੇ ਮਹਾਰਾਜ ਉੱਥੇ ਤੂੰ ਨਹੀਂ ਹੁੰਦਾ, ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਤੂੰ ਹੀ ਤੂੰ ਹੈ, ਚਾਰ ਚੁਫੇਰੇ ਮੈਂ ਆਪਣੀ ਹਉਮੈ ਛੱਡ ਦਿੱਤੀ ਆ ਤੇ ਮੇਰੀ ਮੈਂ ਮੁੱਕ ਗਈ। ਇਹ ਮੈਂ ਜਿਹੜੀ ਹੈ ਬੜਾ ਦੀਰਘ ਰੋਗ ਹੈ, ਡੂੰਘਾ ਰੋਗ ਹੈ, ਇਹਨੂੰ ਛੱਡਣਾ ਬੜਾ ਔਖਾ। ਕਿਤੇ ਨਾ ਕਿਤੇ ਮਨੁੱਖ ਦੇ ਅੰਦਰ ਧੁਰ ਅੰਦਰੇ ਬੈਠੀ ਰਹਿੰਦੀ, ਜਾਂਦੀ ਨਹੀਂ।
ਬਹੁਤ ਕੋਈ ਵਿਰਲਾ, ਕਰੋੜਾਂ ਦੇ ਵਿੱਚੋਂ ਇੱਕ ਅੱਧਾ ਰੱਬ ਦਾ ਪਿਆਰਾ ਹੁੰਦਾ ਏ ਜਿਹੜਾ ਇਸ ਨੂੰ ਮੁਕਾਉਂਦਾ। ਭਗਤ ਸਧਨਾ ਜੀ ਨੇ ਵੀ ਆਪਣੀ ਬਾਣੀ 'ਚ ਆਖਿਆ, ਉਹ ਕਹਿੰਦੇ, ਮੈਂ ਨਾਹੀ ਕਛ ਹਉ ਨਹੀਂ, ਕਿਛ ਆਹੇ ਨਾ ਮੋਰਾ, ਔਸਰ ਲੱਜਾ ਰਾਖ ਲਿਓ ਸਧਨਾ ਜਨ ਤੋਰਾ। ਮਹਾਰਾਜ ਮੈਂ ਕੁਛ ਨਹੀਂ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਆਪਾਂ ਬੋਲ ਇਤਿਹਾਸ ਵਿੱਚ ਪੜ੍ਹਦੇ ਆ ਨਾ, ਤੇ ਕਈ ਵਾਰ ਭਾਈ ਮਰਦਾਨਾ ਜੀ ਨੇ ਕਹਿਣਾ ਗੁਰੂ ਨਾਨਕ ਦੇਵ ਮਹਾਰਾਜ ਨੂੰ, ਮਹਾਰਾਜ ਹੁਣ ਆਪਾਂ ਅਗਾਂਹ ਕਿਹੜੇ ਪਾਸੇ ਜਾਣਾ, ਹੁਣ ਕਿਹੜੀ ਦਿਸ਼ਾ ਨੂੰ ਜਾਣਾ, ਅੱਗੇ ਕਿਹੜੇ ਨਗਰ ਜਾਣਾ, ਕਿਹੜੇ ਪਿੰਡ ਜਾਣਾ, ਕੀ ਕਰਨਾ ਹੈ? ਤੇ ਕਦੀ ਨਹੀਂ ਆਖਿਆ ਵੀ ਮੈਂ ਕੁਛ ਕਰਨਾ ਹੈ ਜਾਂ ਕਿੱਧਰ ਜਾਣਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਇਹੋ ਕਹਿੰਦੇ ਹੁੰਦੇ ਸੀ, ਮਰਦਾਨਿਆ ਜਿੱਥੇ ਕਰਤਾਰ ਲੈ ਚੱਲੇਗਾ, ਮਰਦਾਨਿਆ ਜਿੱਥੇ ਕਰਤਾਰ ਲੈ ਚੱਲੇਗਾ। ਗੱਲ ਵੀ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਤੇ ਇਹੋ ਆਖਣਾ ਵੀ ਜੋ ਕਰਦਾ ਕਰਤਾਰ ਹੀ ਕਰਦਾ, ਮੈਂ ਕੁਛ ਨਹੀਂ ਕਰਦਾ, ਅਸੀਂ ਕੁਛ ਨਹੀਂ ਕਰਦੇ। ਇਹ ਹੈ ਜਦੋਂ ਪਰਮਾਤਮਾ ਨਾਲ ਇਨਸਾਨ ਜੁੜਿਆ ਹੁੰਦਾ, ਉਹਦੀਆਂ ਨਿਸ਼ਾਨੀਆਂ। ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਅਨਲ ਕਹਿੰਦੇ ਨੇ ਹਵਾ ਨੂੰ, ਅਗੰਮ ਬਹੁਤ ਜ਼ਿਆਦਾ, ਜਿੱਥੋਂ ਤੱਕ ਪਹੁੰਚਿਆ ਨਾ ਜਾ ਸਕੇ। ਉਦਦ ਦਾ ਅਰਥ ਹੈ ਸਮੁੰਦਰ ਵਿੱਚ, ਪਾਣੀ ਵਿੱਚ ਲਹਿਰ, ਜਦੋਂ ਲਹਿਰਾਂ ਉੱਠਦੀਆਂ ਨੇ, ਕਹਿੰਦੇ ਜਿਵੇਂ ਪਾਣੀ ਦੇ ਵਿੱਚ, ਸਮੁੰਦਰ ਵਿੱਚ ਲਹਿਰਾਂ ਉੱਠਦੀਆਂ ਨੇ ਤੇਜ਼ ਹਵਾ ਦੇ ਨਾਲ, ਤੂਫਾਨ ਦੇ ਨਾਲ, ਤੇ ਉਹ ਸਮੁੰਦਰ ਦਾ ਪਾਣੀ ਦਾ ਹੀ ਰੂਪ ਹੁੰਦੀਆਂ। ਜਲ ਕੇਵਲ ਜਲ ਮਾਹੀ, ਉਹਦੇ ਤੋਂ ਵੱਖਰੀਆਂ ਨਹੀਂ ਹੁੰਦੀਆਂ। ਇਸੇ ਤਰ੍ਹਾਂ ਬੰਦੇ ਨੂੰ ਭਰਮ ਨਹੀਂ ਕਰਨਾ ਚਾਹੀਦਾ ਕਿ ਜਿਹੜਾ ਸੰਸਾਰ ਹੈ ਨਿਰੰਕਾਰ ਤੋਂ ਵੱਖਰਾ ਨਹੀਂ, ਇਹ ਸਾਰਾ ਪਰਮਾਤਮਾ ਦਾ ਹੀ ਰੂਪ ਹੈ। ਜਿਵੇਂ ਪਾਣੀ ਚੋਂ ਲਹਿਰਾਂ ਉੱਠਦੀਆਂ ਹੈ, ਇਸੇ ਤਰ੍ਹਾਂ ਪਰਮਾਤਮਾ ਦੇ ਵਿੱਚੋਂ ਸੰਸਾਰ ਦੇ ਜੀਵ ਜਾਂ ਜਿੰਨੀ ਰਚਨਾ ਇਹ ਬਣੀ ਹੋਈ ਹੈ। ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਮਾਧਵੇ, ਮਾਇਆ ਦੇ ਪਤੀ ਪ੍ਰਮਾਤਮਾ ਵਾਹਿਗੁਰੂ ਕੀ ਆਖੀਏ, ਇਹੋ ਜਿਹਾ ਭਰਮ ਮਨੁੱਖ ਦੇ ਅੰਦਰ ਬਣਿਆ ਹੋਇਆ ਕਿ ਜੋ ਗੱਲ ਇਹ ਸਮਝੀ ਬੈਠਾ ਹੁੰਦੀ ਨਹੀਂ। ਇਹ ਸੰਸਾਰ ਨੂੰ ਸੱਚ ਸਮਝੀ ਬੈਠਾ, ਭਰਮ ਇਹਦਾ ਹੈ ਵੀ ਸ਼ਾਇਦ ਇਹਨੇ ਬਿਨਸਣਾ ਨਹੀਂ। ਪਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਇੱਕ ਤੇ ਇਹ ਭਰਮ ਬਣਿਆ, ਰੱਬ ਦੇ ਪਿਆਰੇ ਕਹਿੰਦੇ ਕਿ ਨਹੀਂ, ਇਹ ਜੋ ਦਿਖਦਾ ਪਸਾਰਾ ਇੱਕ ਦਿਨ ਚਲੇ ਜਾਣਾ। ਤੇ ਦੂਸਰਾ ਬੰਦਾ ਇਹ ਸਾਰੇ ਨੂੰ ਕਈ ਵਾਰ ਈਰਖਾ ਦੇ ਵਿੱਚ ਪੈ ਕੇ ਰੱਬ ਦਾ ਰੂਪ ਨਹੀਂ ਸਮਝਦਾ, ਉਹਦੇ ਅੰਦਰ ਭਰਮ ਹੁੰਦਾ। ਪਰ ਜਿਨ੍ਹਾਂ ਦਾ ਭਰਮ ਅੰਦਰੋਂ ਨਿਕਲ ਜਾਂਦਾ ਹੈ, ਉਹ ਫਿਰ ਕਹਿੰਦੇ ਨਹੀਂ, ਜੋ ਕੁਛ ਦਿਖਦਾ ਹੈ ਇਹ ਸਾਰਾ ਪ੍ਰਮਾਤਮਾ ਦਾ ਰੂਪ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ।
ਕਈ ਵਾਰ ਜੀਵ ਜਿਹੜਾ ਹੈ ਪਰਮਾਤਮਾ ਤੋਂ ਵਿਛੜ ਕੇ ਤੇ ਦੁਖੀ ਬੜਾ ਹੁੰਦਾ ਹੈ, ਦੁੱਖ ਪਾਉਂਦਾ ਹੈ, ਪਛਤਾਉਂਦਾ ਹੈ। ਪਰ ਮਹਾਰਾਜ ਜੀ ਕਹਿੰਦੇ ਇਹ ਹੈ ਬੜੀ ਉੱਚੀ ਚੀਜ਼ ਆ, ਪਰਮਾਤਮਾ ਇਹਦੇ ਅੰਦਰ ਬੈਠਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਅਕਾਲ ਪੁਰਖ ਵਾਹਿਗੁਰੂ ਦਾ ਬੱਚਾ ਹੈ। ਪਰਮਾਤਮਾ ਨੇ ਮਨੁੱਖ ਨੂੰ ਸਾਜਿਆ ਹੈ ਤੇ ਜਿਵੇਂ ਜੋ ਕੁਛ ਪਿਤਾ ਦੀ ਜਾਇਦਾਦ ਹੁੰਦੀ ਆ, ਉਹ ਬੱਚੇ ਦੀ ਹੁੰਦੀ, ਉਹ ਪੁੱਤਰ ਦੀ ਹੁੰਦੀ, ਇਸੇ ਤਰ੍ਹਾਂ ਜੋ ਕੁਛ ਪਰਮਾਤਮਾ ਦਾ ਹੈ ਉਹ ਇਹਦਾ ਜੀਵ ਦਾ, ਮਨੁੱਖ ਦਾ ਹੈ। ਪਰ ਇਹ ਐਵੇਂ ਕਈ ਵਾਰ ਜਿਹੜਾ ਹੈ ਭਟਕਦਾ ਹੈ, ਭਰਮਾਂ ਦੇ ਵਿੱਚ ਪਿਆ ਰਹਿੰਦਾ ਹੈ ਤੇ ਪਛਤਾਉਂਦਾ ਹੈ। ਸੰਸਾਰ ਤੇ ਜੇ ਕੁਛ ਮਿਲ ਜਾਵੇ ਤੇ ਖੁਸ਼ੀ ਚ ਆ ਜਾਣਾ, ਜੇ ਕੁਝ ਖੁੱਸ ਜਾਵੇ ਤੇ ਬਹੁਤਾ ਸੋਗ ਦੇ ਵਿੱਚ ਆ ਜਾਣਾ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਮਹਾਰਾਜ ਕਹਿੰਦੇ ਜਿਵੇਂ ਨਰਪਤ ਰਾਜਾ ਹੈ ਨਾ, ਉਹ ਸਿੰਘਾਸਣ ਤੇ ਸੁੱਤਾ ਤੇ ਸੁਪਨੇ ਦੇ ਵਿੱਚ ਭਿਖਾਰੀ ਬਣ ਗਿਆ ਵੀ ਮੇਰਾ ਰਾਜ ਭਾਗ ਚਲਾ ਗਿਆ। ਇਸੇ ਤਰ੍ਹਾਂ ਬੰਦੇ ਦੀ ਹਾਲਤ ਆ। ਅਛਤ ਦਾ ਅਰਥ ਹੈ ਸਾਰਾ, ਅਛਤ ਰਾਜ ਬਿਛੁਰਤ ਦੁੱਖ ਪਾਇਆ। ਉਹ ਜਦੋਂ ਰਾਜਾ ਸੁੱਤਾ ਸੀਗਾ, ਸੁਪਨੇ 'ਚ ਭਿਖਾਰੀ ਬਣਿਆ ਤੇ ਐਵੇਂ ਲੱਗਾ ਵੀ ਸਾਰਾ ਰਾਜ ਭਾਗ ਹੀ ਚਲੇ ਗਿਆ। ਸੋ ਗਤ ਭਈ ਹਮਾਰੀ। ਭਗਤ ਜੀ ਕਹਿੰਦੇ ਉਹ ਸਾਡੀ ਹਾਲਤ ਹੋਈ। ਬੰਦਾ ਹੈ ਰਾਜਾ ਏ। ਮਹਾਰਾਜ ਬਾਣੀ 'ਚ ਇੱਕ ਬਚਨ ਕਰਦੇ, ਕਹੋ ਕਬੀਰ ਇਹੋ ਰਾਮ ਕੀ ਅੰਸ, ਪਰਮਾਤਮਾ ਦਾ ਪੁੱਤਰ ਏ। ਤੇ ਗੁਰੂ ਸਾਹਿਬ ਨੇ ਇੱਕ ਬਾਣੀ 'ਚ ਬਚਨ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਿਤਾ ਹਮਾਰੇ ਪ੍ਰਗਟੇ ਮਾਂਝ, ਪਿਤਾ ਪੂਤ ਰਲ ਕੀਨੀ ਸਾਂਝ। ਬਈ ਅੰਦਰ ਜਦੋਂ ਪਿਤਾ ਪ੍ਰਭੂ ਦਿਸ ਪੈਂਦਾ ਹੈ ਤੇ ਫਿਰ ਮਨੁੱਖ ਉਹਦੇ ਨਾਲ ਸਾਂਝ ਪਾਉਂਦਾ। ਤੇ ਇਹ ਪਤਾ ਲੱਗਦਾ ਹੈ ਵੀ ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ ਤੇ ਮੈਂ ਉਹਦੇ ਨਾਲ ਜੁੜਾਂ, ਮੈਨੂੰ ਕਿਹੜਾ ਘਾਟਾ ਹੈ ਕਿਸੇ ਗੱਲ ਦਾ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇਹ ਵਿਲਕਦਾ ਹੈ ਉਹਦੇ ਤੋਂ ਦੂਰ ਹੋ ਕੇ। ਬਣਾਇਆ ਤੇ ਅਕਾਲ ਪੁਰਖ ਵਾਹਿਗੁਰੂ ਨੇ ਇਹਨੂੰ ਬਾਦਸ਼ਾਹ ਹੈ, ਸ਼ਹਿਨਸ਼ਾਹ ਹੈ, ਤੇ ਪਰ ਫਿਰ ਵੀ ਦੁੱਖ ਪਾਉਂਦਾ ਹੈ ਉਹਦੇ ਤੋਂ ਅੱਡ ਹੋ ਕੇ। ਜਿਹੜੇ ਪੁਰਾਣੇ ਸਿੰਘ ਹੁੰਦੇ ਸੀ ਗੁਰੂ ਸਾਹਿਬਾਂ ਦੇ ਵੇਲੇ ਜਾਂ ਉਹਦੇ ਤੋਂ ਬਾਅਦ ਮਿਸਲਾਂ ਦੇ ਵੇਲੇ, ਉਹ ਕਹਿੰਦੇ ਹੁੰਦੇ ਸੀ ਵੀ ਸਾਨੂੰ ਕਿਸੇ ਦੀ ਮੁਥਾਜੀ ਨਹੀਂ ਆ। ਪੁਰਾਣੇ ਜਿਹੜੇ ਸੀ ਨਾ ਸਿੱਖ, ਉਹ ਕਿਸੇ ਦੀ ਮੁਥਾਜੀ ਨਹੀਂ ਕਬੂਲ ਕਰਦੇ, ਕਿਸੇ ਦੀ ਕਾਣੋਂ ਨਹੀਂ ਕੱਢਦੇ। ਕਾਣ ਨਾ ਕਿਸਹੂੰ ਕੀਏ ਰਾਖਤ, ਸ਼ਹਿਨਸ਼ਾਹ ਖੁਦ ਹੀ ਕੋ ਭਾਖਤ। ਜਦੋਂ ਜਿਹੜੇ ਜਸੂਸ ਆ ਨਾ, ਉਹ ਦੱਸਦੇ ਸੀ ਨਾ ਅਬਦਾਲੀ ਵਰਗਿਆਂ ਨੂੰ, ਉਹ ਪੁੱਛਦਾ ਸੀ ਵੀ ਇਹਨਾਂ ਕੋਲ ਟੁੱਟੇ ਫੁੱਟੇ ਜਿਹੇ ਜਿਹੜੇ ਆ ਘੋੜੇ ਆ, ਨਾ ਕੋਈ ਚੰਗੇ ਘਰ ਆ, ਨਾ ਕੋਈ ਚੰਗਾ ਪੈਸਾ ਧੇਲਾ ਏ, ਨਾ ਕੁਛ ਆ, ਤੇ ਇਹ ਮਾਣ ਹੀ ਨਹੀਂ ਗੇ, ਮੇਰੇ ਥੱਲੇ ਹੀ ਨਹੀਂ ਲੱਗਦੇ, ਮੇਰੀ ਪਰਵਾਹ ਹੀ ਨਹੀਂ ਕਰਦੇ, ਕੀ ਆ ਇਹਨਾਂ ਕੋਲ? ਤੇ ਉਹਨੇ ਜਦੋਂ ਦੱਸਣਾ ਵੀ ਕੋਈ ਬਹੁਤੀਆਂ ਵੱਡੀਆਂ ਜ਼ਮੀਨਾਂ ਜਾਇਦਾਦਾਂ ਨਹੀਂ ਇਹਨਾਂ ਦੇ ਕੋਲ, ਪਰ ਫਿਰ ਵੀ ਇਹ ਅਬਦਾਲੀ ਤੇਰੀ ਈਨ ਨਹੀਂ ਮੰਨਣ ਵਾਲੇ। ਇਹ ਨਹੀਂ ਆ ਵੀ ਇਹ ਕਿਸੇ ਰਾਜ ਭਾਗ ਵਾਸਤੇ ਜਾਂ ਕੋਈ ਹੋਰ ਚੀਜ਼ਾਂ ਦੀ ਮੁਥਾਜੀ ਵਾਸਤੇ, ਤੇਰੇ ਕੋਲ ਪੈਸਾ ਧੇਲਾ ਲੈਣ ਲਈ ਜਾਂ ਕੋਈ ਚੌਧਰਪੁਣਾ ਲੈਣ ਲਈ ਤੇ ਤੇਰੇ ਤਰਲੇ ਕੱਢਣਗੇ ਨਾ।
ਇਹ ਸ਼ਸਤਰ ਦੇ ਬਲ ਨਾਲ ਆਪਣਾ ਹੱਕ ਲੈ ਲੈਣਗੇ ਜ਼ਰੂਰ, ਕਿਰਤ ਵਿਰਤ ਕਰਕੇ ਜਿਹੜਾ ਕਮਾਈ ਕਰਕੇ ਖਾ ਲੈਣਗੇ, ਜੋ ਇਹਨਾਂ ਦੇ ਗੁਰੂ ਨੇ ਦੱਸਿਆ, ਪਰ ਇਹ ਤੇਰੀ ਮੁਥਾਜੀ ਨਹੀਂ ਕਰਨਗੇ। ਇਹਨਾਂ ਨੂੰ ਇਸ ਗੱਲ ਦਾ ਪਤਾ ਹੈ ਬਈ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਸਾਜੇ ਆ ਤੇ ਪ੍ਰਮਾਤਮਾ ਨੇ ਸਾਰੇ ਜੀਵ ਬਰਾਬਰ ਬਣਾਏ ਆ ਤੇ ਸਾਡਾ ਗੁਰੂ ਸਾਨੂੰ ਸ਼ਹਿਨਸ਼ਾਹੀ ਪਾਤਸ਼ਾਹੀ ਦੇ ਕੇ ਗਿਆ। ਔਰ ਇਹ ਗੱਲ ਜਿਹੜੀ ਹੈ ਇਤਿਹਾਸ ਦੇ ਵਿੱਚ ਅੰਗਰੇਜ਼ਾਂ ਨੇ ਪੁੱਛੀ ਸੀ ਕੈਪਟਨ ਮਰੇ ਨੇ, ਸਿੰਘਨ ਕਿਮ ਪਾਇਓ ਰਾਜ ਦੀਨੋ ਕਿਨ ਪਾਤਸ਼ਾਹੀ, ਇਹਨਾਂ ਨੂੰ ਰਾਜ ਭਾਗ ਪਾਤਸ਼ਾਹੀਆਂ ਕਿੱਥੋਂ ਮਿਲੀਆਂ? ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਭਾਗ ਪ੍ਰਾਪਤ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦੇ ਕੇ ਭੇਜਿਆ ਸੀ ਤੇ ਸਰਹੰਦ ਦੀ ਧਰਤੀ ਤੋਂ ਜਦੋਂ ਉਹਨਾਂ ਜ਼ੁਲਮੀ ਰਾਜ ਪੁੱਟ ਦਿੱਤਾ, ਵਜ਼ੀਰ ਖਾਂ ਵਰਗੇ ਸੋਧੇ, ਤੇ ਖੁਦ ਜਿਹੜਾ ਸੀ ਇਹ ਰਾਜ ਭਾਗ ਹੱਥ ਲਿਆ ਤੇ ਜਿਹੜੀ ਮੋਹਰ ਚਲਾਈ ਗੁਰੂ ਨਾਨਕ ਨਾਮ ਦੇ ਨਾਂ ਦੀ, ਉਹਦੇ ਤੇ ਇਹ ਲਿਖਿਆ ਸੀਗਾ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ, ਦੇਗੋ ਤੇਗੋ ਫਤਿਹੋ ਨੁਸਰਤ ਬੇਦ ਰੰਗ। ਬਈ ਇਹ ਜਿਹੜੀਆਂ ਪਾਤਸ਼ਾਹੀਆਂ ਅਸੀਂ ਜਿਹੜੇ ਲੰਗਰ ਚਲਾਉਣੇ ਆ ਜਾਂ ਹੋਰ ਰਾਜ ਭਾਗ ਸਾਰਾ ਕੁਝ, ਇਹ ਦੇਗ ਤੇਗ ਇਹ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਤੋਂ ਪ੍ਰਾਪਤ ਕੀਤੀ। ਸੋ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਮੰਨਣ ਵਾਲਿਆਂ ਨੂੰ ਪਾਤਸ਼ਾਹੀਆਂ ਦਿੰਦਾ ਤੇ ਉਹ ਸਿੱਖ ਸਮਝਦੇ ਸੀ ਵੀ ਅਸੀਂ ਪਾਤਸ਼ਾਹੀ, ਅਸੀਂ ਰਾਜੇ ਹੀ, ਅਸੀਂ ਕਿਸੇ ਦੇ ਮੁਥਾਜ ਨਹੀਂ। ਉਹ ਛੋਲੇ ਨਿਰੇ ਖਾ ਕੇ ਵੀ ਨਾ ਚਨਿਆਂ ਤੇ ਗੁਜ਼ਾਰਾ ਕਰਕੇ ਰੋਟੀ ਨਹੀਂ ਸੀ ਮਿਲਦੀ ਤੇ ਇਹਨਾਂ ਨੂੰ ਵੀ ਬਦਾਮ ਕਹਿੰਦੇ। ਤੇ ਜੇ ਕਿਤੇ ਕੱਲਾ ਸਿੰਘ ਵੀ ਰਹਿ ਜਾਂਦਾ ਤੇ ਉਹ ਕੱਲਾ ਕੱਲਾ ਆਪਣੇ ਆਪ ਨੂੰ 1.25 ਲੱਖ ਸਮਝਦਾ ਹੈ। ਇਹ ਇਸ ਤਰ੍ਹਾਂ ਦੀ ਉਹਨਾਂ ਦੀ ਮਨ ਦੀ ਜਿਹੜੀ ਅਵਸਥਾ ਸੀਗੀ। ਇਹ ਨਹੀਂ ਵੀ ਹੁਣ ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਵੀ ਆਮ ਬੰਦਾ ਹੈ, ਉਹ ਤੇ ਰੱਬ ਦਾ ਪੁੱਤਰ ਹੈ, ਸ਼ਹਿਨਸ਼ਾਹ ਹੈ ਮਨੁੱਖ, ਪਰ ਆਪਣੇ ਆਪ ਨੂੰ ਕੰਗਾਲ ਸਮਝੀ ਬੈਠਾ, ਤਰਲੇ ਲੈਂਦਾ ਹੈ। ਤੇ ਅੱਜ ਤੇ ਹੁਣ ਖਾਸ ਕਰ ਜਿਹੜੇ ਸਾਡੇ ਨੇਤਾ ਹੀ ਕਹਿ ਲਓ, ਘਰਾਂ ਵਿੱਚ ਭਾਵੇਂ ਲੰਮੀਆਂ ਚੌੜੀਆਂ ਜ਼ਮੀਨਾਂ ਜਾਇਦਾਦਾਂ, ਕਿਉਂਕਿ ਜਿਹੜਾ ਗਰੀਬ ਬੰਦਾ ਨਾ ਉਹ ਨਹੀਂ ਕਦੀ ਤੁਸੀਂ ਵੇਖਿਓ ਸਰਪੰਚ ਬਣਦਾ, ਕਿਤੇ ਹਜ਼ਾਰ ਚੋਂ ਇੱਕ ਅੱਧਾ ਬਣ ਜੇ ਤੇ ਵੱਖਰੀ ਗੱਲ। ਕਦੀ ਵੇਖਿਆ ਵੀ ਗਰੀਬ ਬੰਦਾ ਜਿਹੜਾ ਹੈ ਉਹ ਕੋਈ ਕਾਉਂਸਲਰ ਬਣ ਜੇ, ਸਰਪੰਚ, ਮੇਅਰ ਜਾਂ MLA, MP ਬਣ ਜੇ ਜਾਂ ਕੁਛ ਬਣ ਜੇ? ਤਗੜੇ ਤਗੜੇ ਬੰਦੇ ਬਣਦੇ ਜਿਨ੍ਹਾਂ ਕੋਲ ਖੁੱਲੀਆਂ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਹੁੰਦੀਆਂ, ਕਿਉਂਕਿ ਉਹਨਾਂ ਨੇ ਪੈਸਾ ਖਰਚਣਾ ਹੁੰਦਾ ਤੇ ਉਹ ਬਣਦੇ, ਗਰੀਬ ਬੰਦਾ ਤੇ ਬਣਦਾ ਹੀ। ਤੇ ਉਹ ਫਿਰ ਵੀ ਇੰਨਾ ਕੁਛ ਹੁੰਦਿਆਂ ਵੀ ਉਹ ਤਰਲੇ ਲੈਂਦੇ ਫਿਰਦੇ ਵੀ ਸਾਡੀਆਂ ਕੁਰਸੀਆਂ ਸਹੀ ਸਲਾਮਤ ਰਹਿਣ। ਉਹਨਾਂ ਨਾ ਕੋਈ ਸਮਾਜ ਦਾ ਭਲਾ ਵੇਖਣਾ ਹੈ, ਨਾ ਕੋਈ ਪੰਜਾਬ ਦਾ ਵੇਖਣਾ ਹੈ, ਨਾ ਕੋਈ ਉਹਨਾਂ ਆਪਣਾ ਪੰਥ ਧਰਮ ਕੌਮ ਵੇਖਣਾ ਹੈ, ਬਸ ਕੁਰਸੀ ਵੇਖਣੀ ਆ। ਇਧਰੋਂ ਛੜੱਪਾ ਮਾਰਿਆ ਇੱਧਰ, ਇਧਰੋਂ ਮਾਰਿਆ ਤੇ ਇੱਧਰ, ਵੀ ਜਿਹੜੀ ਪਾਰਟੀ 'ਚ ਸਾਨੂੰ ਜਿਹੜੀ ਜਗ੍ਹਾ ਮਿਲਦੀ।
ਤੇ ਜਿਹੜਾ ਪਰਮਾਤਮਾ ਦਾ ਪਿਆਰਾ, ਰੱਬ ਦਾ ਪਿਆਰਾ, ਉਹ ਕਹਿੰਦਾ ਵੀ ਨਹੀਂ। ਉਹਦੇ ਕੋਲ ਭਾਵੇਂ ਨਾ ਵੀ ਹੋਵੇ, ਕੁਛ ਥੋੜਾ ਹੀ ਹੋਵੇ, ਉਹ ਤਾਂ ਵੀ ਧਰਮ ਨਹੀਂ ਛੱਡਦਾ, ਧਰਮ ਵਾਲਾ ਪਾਸਾ ਨਹੀਂ ਛੱਡਦਾ। ਉਹ ਕਹਿੰਦਾ ਪਰਮਾਤਮਾ ਨੇ ਜਿੱਥੇ ਰੱਖਿਆ ਹੈ ਮੈਂ ਸ਼ਹਿਨਸ਼ਾਹ ਹੀ। ਤੇ ਮਹਾਰਾਜ ਇੱਕ ਬੜੀ ਵੱਡੀ ਗੱਲ ਕਹਿ ਗਏ ਵੀ ਅਸਲੀ ਪਾਤਸ਼ਾਹ ਤੇ ਉਹ ਆ ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹੜਾ ਰੱਬ ਦੀ ਸਿਫਤ ਸਲਾਹ ਕਰਦਾ ਉਹ ਰਾਜਿਆਂ ਦਾ ਰਾਜਾ। ਸੋ ਗਤ ਭਈ ਹਮਾਰੀ, ਕਹਿੰਦੇ ਉਹ ਸਾਡੀ ਹਾਲਤ ਹੋ ਗਈ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ ਵੀ ਆਪਣੇ ਆਪ ਨੂੰ ਬੰਦਾ ਕੰਗਾਲ ਸਮਝੀ ਬੈਠਾ, ਪਰ ਬਣਾਇਆ ਇਹਨੂੰ ਰੱਬ ਨੇ ਸ਼ਹਿਨਸ਼ਾਹ। ਆ ਜਿਹੜਾ ਸਰੀਰ ਹੀ ਦਿੱਤਾ ਹੈ, ਇਹਦਾ ਮੁੱਲ ਕੋਈ ਨਹੀਂ। ਰਾਜ ਭੁਜੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਹੁਣ ਕਹਿੰਦੇ ਪਤਾ ਲੱਗ ਗਿਆ। ਪਹਿਲਾਂ ਤੇ ਇਹ ਸੀਗਾ ਜਿਵੇਂ ਹਨੇਰੇ ਦੇ ਵਿੱਚ ਰੱਸੀ ਨੂੰ ਬੰਦਾ ਸੱਪ ਸਮਝਦਾ ਹੈ। ਰਾਜ ਦਾ ਅਰਥ ਹੈ ਰੱਜੂ ਰੱਸੀ, ਭੁਜੰਗ ਦਾ ਅਰਥ ਹੈ ਸੱਪ। ਜਿਵੇਂ ਰੱਸੀ ਨੂੰ ਸੱਪ ਸਮਝਦਾ ਨਾ ਹਨੇਰੇ 'ਚ, ਇਸੇ ਤਰ੍ਹਾਂ ਬੰਦੇ ਦੇ ਅੰਦਰ ਭਰਮ ਸੀ, ਇਹਨੂੰ ਆਪਣੇ ਆਪ ਬਾਰੇ ਪਤਾ ਨਹੀਂ ਸੀ, ਗਿਆਨ ਨਹੀਂ ਸੀ। ਔਰ ਇੱਕ ਬੇਨਤੀ ਹੈ, ਜੋ ਕੁਛ ਅੱਜ ਕੱਲ੍ਹ ਹੋ ਰਿਹਾ ਨਾ ਸਾਡੇ ਪੰਜਾਬ ਦੇ ਵਿੱਚ ਜਾਂ ਹੋਰ ਥਾਵਾਂ ਤੇ ਵੀ, ਡੇਰਾਵਾਦ ਕਿਵੇਂ ਵਧੀ ਜਾਂਦਾ ਹੈ, ਤੇ ਕੋਈ ਨਹੀਂ ਜੇ ਸਾਨੂੰ ਪਤਾ ਲੱਗਦਾ। ਵਿਰਲੇ ਵਿਰਲੇ ਬੰਦੇ ਆ ਜਿਨ੍ਹਾਂ ਨੂੰ ਸੱਚ ਦਾ ਗਿਆਨ, ਵਿਰਲੇ ਵਿਰਲੇ ਬੰਦੇ ਜਿਨ੍ਹਾਂ ਨੂੰ ਸੱਚ ਦਾ ਗਿਆਨ ਵੀ ਪਰਮੇਸ਼ਰ ਨੂੰ ਮੰਨਣਾ ਹੈ, ਗੁਰੂ ਨਾਨਕ ਦੇ ਘਰ ਨੂੰ ਝੁਕਣਾ ਹੈ, ਸੱਚੀ ਬਾਣੀ ਨੂੰ ਮੰਨਣਾ ਹੈ, ਜਾਂ ਕੋਈ ਚਲੋ ਪੁਰਾਣੇ ਜਿਹੜੇ ਧਰਮ, ਜਿਵੇਂ ਕੋਈ ਮੁਸਲਮਾਨ ਭਰਾ ਅੱਲਾਹ ਖੁਦਾ ਨੂੰ ਯਾਦ ਕਰਦੇ ਜਾਂ ਹੋਰ ਆਪਣੇ ਰਾਹ ਤੇ ਚੱਲਣ ਵਾਲੇ, ਤੇ ਨਹੀਂ ਤੇ ਹੋਰ ਵਹਿਮਾਂ ਭਰਮਾਂ ਚ ਪਾਉਣ ਵਾਲੇ ਇੰਨੇ ਆ ਵੀ ਦੁਨੀਆ ਜਾ ਜਾ ਪਿੱਛੇ ਮੱਥੇ ਟੇਕੀ ਜਾਂਦੀ, ਹੁੰਦਾ ਕੁਛ ਨਹੀਂ ਉੱਥੇ। ਤੇ ਮੱਥੇ ਟੇਕ ਕੇ ਫਸੀ ਜਾਂਦੇ ਕਿਉਂਕਿ ਗਿਆਨ ਨਹੀਂ, ਪਤਾ ਹੀ ਨਹੀਂ ਆ ਵੀ ਕਿੱਥੇ ਮੱਥਾ ਟੇਕਣਾ, ਕਿੱਥੇ ਨਹੀਂ ਟੇਕਣਾ। ਗਿਆਨ ਤੋਂ ਬਿਨਾਂ ਲੋਕਾਈ ਲੁੱਟੀ ਨਹੀਂ ਜਾਂਦੀ। ਮਹਾਰਾਜ ਬਾਣੀ ਚ ਕਹਿ ਗਏ, ਨਾਨਕ ਮੱਸਿਆ ਗਿਆਨ ਵਿਹੂਣੀ। ਤੇ ਜਿਵੇਂ ਹੁਣ ਹਨੇਰੇ 'ਚ ਰੱਸੀ ਜਿਹੜੀ ਆ ਉਹ ਸੱਪ ਲੱਗਦੀ, ਇਸੇ ਤਰ੍ਹਾਂ ਬੰਦੇ ਨੂੰ ਇਹ ਵੀ ਪਤਾ ਨਹੀਂ ਲੱਗਦਾ ਧਰਮ ਦੇ ਰਾਹ ਤੇ ਤੁਰਦਿਆਂ ਵੀ ਕਿੱਧਰ ਨੂੰ ਜਾਣਾ, ਕਿੱਧਰ ਨਹੀਂ ਜਾਣਾ। ਜਿਨ੍ਹਾਂ ਨੂੰ ਪਤਾ ਹੁੰਦਾ ਏ ਉਹ ਫਿਰ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ, ਗੁਰੂ ਦੇ ਲੜ ਲੱਗ ਕੇ ਗੁਰੂ ਵਾਲੇ ਬਣ ਕੇ ਸਮਝ ਲੈਂਦੇ ਭੇਤ ਨੂੰ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਤ ਨਾ ਆਇਆ। ਕਹਿੰਦੇ ਹੁਣ ਕਹਿੰਦੇ ਹਾਂ, ਪਰ ਫਿਰ ਵੀ ਹਾਲੇ ਸਾਰਾ ਕਹਿਣ ਵਿੱਚ ਨਹੀਂ ਆਇਆ। ਜਿਵੇਂ ਇੱਕ ਕੜੇ ਤੋਂ, ਇੱਕ ਸੋਨੇ ਤੋਂ ਅਨੇਕਾਂ ਕੜੇ ਬਣੇ ਹੁੰਦੇ ਨੇ, ਇਸੇ ਤਰ੍ਹਾਂ ਪਰਮੇਸ਼ਰ ਨੇ ਆਪਣੇ ਆਪ ਤੋਂ ਸੰਸਾਰਕ ਰਚਨਾ ਘੜੀ ਹੈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਇੱਕ ਪਰਮਾਤਮਾ ਵਾਹਿਗੁਰੂ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ, ਸਾਰੇ ਘਟਾਂ ਨੂੰ ਭੋਗਦਾ ਹੈ, ਸਾਰੇ ਘਟਾਂ ਦੇ ਵਿੱਚ ਬੈਠਾ ਆਪ ਹੀ ਵਰਤਦਾ ਹੈ, ਆਨੰਦ ਮਾਣਦਾ ਹੈ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ। ਪਰ ਜਿਸ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ, ਕਿਤੇ ਬਾਗ ਦੇ ਵਿੱਚ ਸੈਰ ਕਰਦਿਆਂ ਫੁੱਲ ਦੇ ਉੱਪਰ ਭੰਵਰਾ ਬੈਠਾ ਏ ਤੇ ਵੇਖਣ ਵਾਲਾ ਕਹਿੰਦਾ ਹੈ ਵੀ ਵੇਖੋ, ਭੰਵਰਾ ਜਿਹੜਾ ਹੈ ਫੁੱਲ ਦਾ ਰਸ ਚੂਸਦਾ ਹੈ। ਤੇ ਭਾਈ ਵੀਰ ਸਿੰਘ ਜੀ ਕਹਿੰਦੇ ਵੀ ਨਹੀਂ ਭਰਾ, ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਉਹ ਇਹ ਗੱਲ ਕਹਿੰਦੇ, ਕਹਿੰਦੇ ਫੁੱਲ ਦੇ ਵਿੱਚ ਰਸ ਵੀ ਆਪ ਹੀ ਆ ਰੱਬ, ਤੇ ਉੱਤੇ ਜਿਹੜਾ ਬੈਠਾ ਏ ਭੰਵਰਾ ਰਸ ਲੈਣ ਵਾਲਾ, ਇਹ ਵੀ ਰੱਬ ਹੀ ਆ। ਮਹਾਰਾਜ ਦਾ ਇੱਕ ਬਾਣੀ 'ਚ ਬਚਨ ਬਸੰਤ ਰਾਗ, ਆਪੇ ਭੰਵਰਾ ਫੂਲ ਵੇਲ, ਵੇਲ ਦਾ ਅਰਥ ਹੈ ਜਿਵੇਂ ਵੇਲਾਂ ਹੁੰਦੀ, ਫੁੱਲ ਵੇਲ ਸਾਰਾ ਕੁਝ ਕਹਿੰਦੇ ਆਪ ਹੀ ਪ੍ਰਮਾਤਮਾ। ਇੰਜ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ, ਉਹ ਕਹਿੰਦੇ ਸਾਰਾ ਉਹਦਾ ਹੀ ਰੂਪ ਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹੈ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋਈ। ਉਹ ਵਾਹਿਗੁਰੂ ਪਰਮਾਤਮਾ ਹੱਥ ਤੋਂ ਵੀ ਨੇੜੇ, ਭਾਵ ਕਿ ਸਾਡੇ ਅੰਦਰ ਬਾਹਰ ਹਰੇਕ ਜਗ੍ਹਾ ਵਸਦਾ ਹੈ। ਤੇ ਰੱਬੀ ਪਿਆਰੇ ਅਡੋਲਤਾ ਦੇ ਵਿੱਚ ਸਹਿਜ ਅਵਸਥਾ ਵਿੱਚ ਵਿਚਰਦੇ ਕਹਿੰਦੇ ਨੇ, ਉਹ ਜੋ ਕਰਦਾ ਹੈ ਠੀਕ ਕਰਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਗੁਰੂ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।